ਇੱਕ ਆੜ੍ਹਤੀਏ ਨਾਲ 6 ਕਰੋੜ ਤੇ 30 ਲੱਖ ਦੀ ਠੱਗੀ ਵੱਜੀ ਪਈ। ਸਿਆਣੇ ਕਹਿੰਦੇ ਆ ਵੀ ਜਨਾਨੀ ਬਾਜੀ ਤਾਂ ਇਹੋ ਜਿਹਾ ਕੰਮ ਆ ਕਿ ਵੱਡੇ ਵੱਡੇ ਰਾਜੇ ਇਸ ਕੰਮ 'ਚ ਉੱਜੜ ਗਏ। ਪਰ ਆੜ੍ਹਤੀਏ ਨੇ ਹਜੇ ਜਨਾਨੀ ਬਾਜੀ ਸ਼ੁਰੂ ਹੀ ਨਹੀਂ ਸੀ ਕੀਤੀ, ਪੰਗਾ ਉਸ ਤੋਂ ਪਹਿਲਾਂ ਹੀ ਕੋਈ ਪੈ ਗਿਆ। ਗੇਮ ਐਡੀ ਵੱਡੀ ਲੱਗ ਗਈ ਕਿ ਹੁਣ ਆੜ੍ਹਤੀਆ ਰੱਬ ਵੱਲ ਨੂੰ ਮੂੰਹ ਕਰਕੇ ਰੋਂਦਾ ਕਿ ਹਾਏ ਰੱਬਾ, ਮੇਰੇ ਨਾਲ ਬਣਿਆ ਕੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਹੈ, ਕਹਾਣੀ ਹੈਗੀ ਆ ਮਾਨਸੇ ਦੀ। ਮਾਨਸੇ ਇੱਕ ਆੜ੍ਹਤੀਆ ਰਾਏ ਸਿੰਘ, ਜਿਹੜਾ ਕਿ ਸਰਸੇ ਦੇ ਰਹਿਣ ਵਾਲਾ, ਪਰ ਉਹਦੀ ਆੜ੍ਹਤ ਹੈਗੀ ਆ ਮਾਨਸੇ ਵਿੱਚ। ਬੰਦਾ ਬਹੁਤ ਅਮੀਰ ਆ, ਖਾਨਦਾਨੀ ਅਮੀਰ ਆ, ਕਰੋੜਾਂਪਤੀ ਬੰਦਾ, ਚੰਗੀ ਜ਼ਮੀਨ ਜਾਇਦਾਦ, ਚੰਗਾ ਆੜ੍ਹਤ ਦਾ ਕੰਮ, ਇੱਕ ਦੋ ਹੋਰ ਨਾਲ ਬਿਜ਼ਨਸ, ਚੰਗੀਆਂ ਗੱਡੀਆਂ, ਜਾਣੀ ਕਿ ਐਨ ਕੋਈ ਪੈਸੇ ਵਾਲੀ ਬੰਦੇ ਕੋਲੇ ਕਮੀ ਹੈ ਹੀ ਨਹੀਂਗੀ। ਕਰੋੜ ਰੁਪਈਆ ਵੀ ਉਹਨੂੰ ਸ਼ਾਇਦ ਲੱਖ ਵਰਗੇ ਲੱਗਦਾ ਹੋਊਗਾ। ਚਲੋ ਜੀ, ਰਾਏ ਸਿੰਘ ਦਾ ਬਿਜ਼ਨਸ ਬਹੁਤ ਟੌਪ ਤੇ ਚੱਲ ਰਿਹਾ ਹੁੰਦਾ, ਆੜ੍ਹਤ ਦਾ ਕੰਮ ਬਹੁਤ ਟੌਪ ਤੇ ਚੱਲ ਰਿਹਾ ਹੁੰਦਾ ਤੇ ਇੱਕ IPS officer lady ਹੁੰਦੀ ਆ, ਜਿਹਦਾ ਨਾਮ ਹੁੰਦਾ ਦੀਪਤੀ ਗਰਗ। ਤੇ ਦੀਪਤੀ ਗਰਗ ਦੇ ਨਾਲ ਰਾਏ ਸਿੰਘ ਦੇ ਨਜ਼ਦੀਕੀ ਰਿਸ਼ਤੇ ਹੁੰਦੇ ਆ। ਹੁਣ ਤੁਸੀਂ ਸਮਝ ਹੀ ਹੋਵੋਗੇ ਨਜ਼ਦੀਕੀ ਰਿਸ਼ਤਾ ਕਿਹੜਾ। ਮੰਨ ਲਓ ਇਹਨਾਂ ਦਾ ਆਪਸ 'ਚ ਦੋਸਤੀ ਵਾਲਾ ਸਰਕਲ ਸੀਗਾ, ਇਕੱਠੀ ਬਹਿ ਬੁ ਕੇ ਰੋਟੀ ਵੀ ਖਾ ਲੈਂਦੇ ਸੀ, ਚਾਹ ਪਾਣੀ ਵੀ ਪੀ ਲੈਂਦੇ ਸੀਗੇ। ਥੋੜ੍ਹੇ ਸਾਲ ਇਹਨਾਂ ਦੀ ਦੋਸਤੀ ਆਪਸ 'ਚ ਚੱਲੀ। ਹਜੇ ਰਾਏ ਸਿੰਘ ਨੇ ਆਪਦੇ ਕੋਈ ਦਿਲ ਦੀ ਗੱਲ ਉਹਦੇ ਨਾਲ ਸਾਂਝੀ ਨਹੀਂ ਸੀ ਕੀਤੀ, ਹਜੇ ਇਕੱਲਾ ਦੋਸਤੀ 'ਚ ਹੀ ਫਿਰਦਾ ਸੀਗਾ। ਚਲੋ ਜੀ, ਓਨੇ ਟਾਈਮ ਨੂੰ ਦੀਪਤੀ ਗਰਗ ਦੀ ਕਿਤੇ ਬਦਲੀ ਹੋ ਗਈ ਜਾਂ ਕੋਈ ਇਹਨਾਂ ਦੀ ਮਾੜੀ ਮੋਟੀ ਅਣਬਣ ਹੋ ਗਈ ਇਹਨਾਂ ਦਾ, ਚਲੋ ਜੀ ਬੋਲ ਬੁਲਾਈ ਆਪਸ 'ਚ ਹੋ ਗਿਆ ਬੰਦ। ਇਸ ਗੱਲ ਨੂੰ ਵੀ 4-5 ਸਾਲ ਲੰਘ ਗਏ। ਹੁਣ ਜਿਹੜਾ ਰਾਏ ਸਿੰਘ ਹੁੰਦਾ ਸੀਗਾ, ਪੈਗ ਪੁੱਗ ਲਾ ਕੇ ਤੇ ਦੀਪਤੀ ਗਰਗ ਨੂੰ ਬਹੁਤ ਯਾਦ ਕਰਿਆ ਕਰੇ। ਆਖਿਆ ਕਰੇ, ਯਾਰ ਕਿਤੇ ਦੀਪਤੀ ਗਰਗ ਮੇਰੇ ਨਾਲ ਫੋਨ ਤੇ ਗੱਲਬਾਤ ਕਰ ਲੇ ਨਾ, ਸੱਚੀ ਮੇਰੀ ਜ਼ਿੰਦਗੀ ਬਦਲ ਜੇ। ਕਿਤੇ ਦੀਪਤੀ ਗਰਗ ਨੂੰ ਮੈਂ ਪ੍ਰਪੋਜ਼ ਕਰਦਾ ਨਾ ਯਾਰ, ਬੇਸ਼ੱਕ ਉਹ ਮੇਰੀ ਜਾਨ ਮੰਗ ਲੇ, ਇੱਕ ਵਾਰੀ ਹਾਂ ਕਰ ਦੇ, ਮੈਂ ਜਾਨ ਵੀ ਦੇ ਦੂੰਗਾ, ਮੈਂ ਕਰੋੜਾਂ ਰੁਪਈਆ ਉਹਦੇ ਨਾਂ ਕਰ ਦੂੰਗਾ। ਬੰਦਾ ਤੁਹਾਨੂੰ ਤਾਂ ਪੈਗ ਪੁੱਗ ਲੱਗੇ ਚ ਫਿਰ ਤੁਹਾਨੂੰ ਤਾਂ ਰਾਜਾ ਬਣ ਜਾਂਦਾ, ਫੀਲਿੰਗਾਂ ਵੱਡੀਆਂ ਕਰ ਲੈਂਦਾ। ਹੁਣ ਇਹਦੇ ਨਾਲ ਇੱਕ ਇਹਦਾ ਨਜ਼ਦੀਕੀ ਦੋਸਤ ਸੀਗਾ ਸੋਨੂ। ਹੁਣ ਇਹ ਉਹਦੇ ਨਾਲ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕਰਦਾ ਰਹਿੰਦਾ ਸੀਗਾ। ਚਲੋ ਜੀ, ਹੁਣ ਸੋਨੂ ਨੂੰ ਪਤਾ ਲੱਗ ਗਿਆ ਵੀ ਜਿਹੜਾ ਰਾਏ ਸਿੰਘ ਆ, ਇਹ ਦੀਪਤੀ ਗਰਗ ਤੇ ਮਰਦਾ ਬਹੁਤ ਆ, ਇਹਦੇ ਪਿੱਛੇ ਹੁਣ ਪਾਗਲ ਹੋਇਆ ਫਿਰਦਾ। ਚਲੋ ਜੀ, 2-4 ਮਹੀਨੇ ਹੋਰ ਲੰਘ ਜਾਂਦੇ ਆ। ਫਿਰ ਇੱਕ ਦਿਨ ਸੋਨੂ ਰਾਏ ਸਿੰਘ ਨੂੰ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਦੀਪਤੀ ਗਰਗ ਦਾ ਮੈਨੂੰ ਫੋਨ ਆਇਆ ਸੀਗਾ ਤੇ ਉਹ ਤੁਹਾਡਾ ਨੰਬਰ ਮੰਗਦੀ ਹੈ, ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਆ, ਤੇ ਜੇ ਤੁਸੀਂ ਕਹੋ ਤੇ ਮੈਂ ਦੀਪਤੀ ਗਰਗ ਨੂੰ ਤੁਹਾਡਾ ਨੰਬਰ ਦੇ ਦਿਆਂ। ਰਾਏ ਸਿੰਘ ਦਾ, ਹਾਂ ਹਾਂ ਦੇ ਦੇ, ਦੇ ਦੇ, ਹਾਂ ਹਾਂ ਦੇ ਦੇ ਯਾਰ, ਦੀਪਤੀ ਗਰਗ ਕੀ ਕਹਿੰਦੀ ਸੀ ਮੇਰੇ ਬਾਰੇ? ਬੰਦਾ ਉਤਾਵਲਾ ਹੋ ਜਾਂਦਾ ਵੀ ਹਾਂ ਮੈਂ ਸੁਣਾਂ ਤਾਂ ਸਹੀ ਮੇਰੇ ਬਾਰੇ ਕੀ ਕਹਿੰਦੀ ਹੈ, ਹਨਾ। ਤੇ ਉਹ ਕਹਿੰਦਾ ਮੇਰੇ ਨਾਲ ਹੋਰ ਤਾਂ ਕੋਈ ਗੱਲ ਨਹੀਂ ਉਹਨੇ ਸਾਂਝੀ ਕੀਤੀ, ਪਰ ਉਹ ਕਹਿੰਦੀ ਸੀ ਵੀ ਮੇਰੇ ਨਾਲ WhatsApp ਦੇ ਉੱਪਰ ਗੱਲ ਕਰ ਲੇ ਜਾਂ ਇੰਸਟਾ ਦੇ ਉੱਪਰ ਗੱਲ ਕਰ ਲੇ। ਤੇ ਚਲੋ ਜੀ, ਰਾਏ ਸਿੰਘ ਨੇ ਦਬਾ ਦਬ ਕੱਢਿਆ ਫੋਨ। ਜਿਹੜਾ ਸੋਨੂ ਸਿੰਘ ਸੀਗਾ, ਉਹਨੇ ਚੱਕ ਕੇ ਆਈਡੀ ਦੇ ਦਿੱਤੀ ਇੰਸਟਾ ਦੀ।
ਤੇ ਦੀਪਤੀ ਦਾ ਨੰਬਰ ਵੀ ਦੇ ਦਿੱਤਾ। ਚਲੋ ਜੀ, ਰਾਏ ਸਿੰਘ ਨੇ ਹੈਲੋ ਦਾ ਮੈਸੇਜ ਭੇਜਤਾ। ਸ਼ਾਮ ਨੂੰ ਜਾ ਕੇ ਰਿਪਲਾਈ ਆਉਂਦਾ। ਸ਼ਾਮ ਨੂੰ ਰਿਪਲਾਈ ਆਉਂਦਾ, ਚਲੋ ਜੀ, ਚੈਟ ਹੋਣ ਲੱਗ ਜਾਂਦੀ ਆ। ਰਾਏ ਸਿੰਘ ਦੀਪਤੀ ਗਰਗ ਨੂੰ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਕਹਿ ਦਿੰਦਾ ਕਿ ਮੈਂ ਤੈਨੂੰ ਪਸੰਦ ਬਹੁਤ ਕਰਦਾ ਸੀਗਾ, ਮੈਂ ਤੁਹਾਨੂੰ ਪ੍ਰਪੋਜ਼ ਨਹੀਂ ਕਰ ਸਕਿਆ, ਇੰਨੇ ਸਾਲ ਤੁਸੀਂ ਮੈਥੋਂ ਦੂਰ ਰਹੇ, ਪਤਾ ਨਹੀਂ ਮੈਂ ਤੁਹਾਡੇ ਲਈ ਇੱਕ ਇੱਕ ਦਿਨ ਕਿਵੇਂ ਕੱਟਿਆ, ਕਿਵੇਂ ਇੱਕ ਇੱਕ ਰਾਤ ਕੱਢੀ ਤੁਹਾਡੇ ਬਿਨਾਂ। ਜਿਵੇਂ ਤੁਹਾਨੂੰ ਪਤਾ ਬੰਦਾ ਠਰਕਾਂ ਭੋਰਦਾ ਹੁੰਦਾ। ਹੁਣ ਇਹਨੂੰ ਐ ਸੀ ਮੇਰੇ ਹੱਥ 'ਚ ਆ ਜੇ। ਚਲੋ ਜੀ, ਅੱਗੋਂ ਜਿਹੜੀ ਦੀਪਤੀ ਗਰਗ ਸੀਗੀ, ਉਹਨੇ ਵੀ ਕਿਹਾ ਵੀ ਗੱਲ ਸੁਣ, ਵੀ ਮੈਨੂੰ ਪੈਸੇ ਦੀ ਲੋੜ ਆ, ਮੈਂ ਕੋਠੀ ਲੈਣੀ ਆ, ਮੈਨੂੰ ਥੋੜ੍ਹੇ ਜਿਹੇ ਪੈਸੇ ਪਾ ਦੇ, ਮੈਂ ਇਹ ਕਰਨਾ, ਉਹ ਕਰਨਾ। ਚਲੋ ਜੀ, ਇਹਨੇ ਕਦੇ 50,000 ਪਾ ਦਿਆ ਕਰਨਾ, ਕਦੇ ਲੱਖ ਪਾ ਦਿਆ ਕਰਨਾ, ਕਦੇ 4 ਲੱਖ ਪਾ ਦਿਆ ਕਰਨਾ। ਫਿਰ ਇੱਕ ਦੋ ਵਾਰੀ 2-2 ਕਰੋੜ ਦੀਆਂ ਐਂਟਰੀਆਂ ਵੀ ਹੋਈਆਂ। ਵਿੱਚੋਂ ਇਹ ਵੀ ਗੱਲ ਕਹਿ ਤੀ ਦੀਪਤੀ ਗਰਗ ਨੇ ਵੀ ਕੋਈ ਗੱਲ ਨਹੀਂ, ਤੁਸੀਂ ਮੈਨੂੰ 2 ਕਰੋੜ ਹੋਰ ਦੇ ਦਿਓ ਤੇ ਮੈਂ ਤੁਹਾਨੂੰ 2 ਮਹੀਨਿਆਂ ਬਾਅਦ ਵਾਪਸ ਕਰ ਦੂੰਗੀ। ਤੁਹਾਨੂੰ ਪਤਾ ਵੀ ਜਦੋਂ ਬੰਦਾ ਕਰੋੜਾਂਪਤੀ ਹੋਵੇ, ਪਤਾ ਹੀ ਨਾ ਹੋਵੇ ਬੰਦੇ ਕੋਲ ਕਿੰਨਾ ਕੁ ਪੈਸਾ, ਤੇ ਫਿਰ ਬੰਦਾ ਕਰੋੜਾਂ ਨੂੰ ਲੱਖਾਂ ਵਾਂਗੂ ਵਰਤਦਾ। ਕਰਦਿਆਂ ਕਰਾਉਂਦਿਆਂ 2024 ਤੋਂ ਚੈਟ ਸ਼ੁਰੂ ਹੋਈ ਤੇ ਜੁਲਾਈ 2025 ਆ ਗਿਆ। ਲਗਭਗ 1.5 ਸਾਲ ਦਾ ਸਮਾਂ ਇਹਨਾਂ ਦੀ ਚੈਟ ਵੀ ਹੁੰਦੀ ਰਹੀ ਤੇ ਫੋਨ ਤੇ ਗੱਲ ਵੀ ਹੁੰਦੀ ਸੀਗੀ। ਚਲੋ ਜੀ, ਉਹ 1.5 ਸਾਲ ਦੇ ਵਿੱਚ ਰਾਏ ਸਿੰਘ ਨੇ 6 ਕਰੋੜ ਤੇ 30 ਲੱਖ ਰੁਪਈਆ ਦੀਪਤੀ ਦੇ ਅਲੱਗ-ਅਲੱਗ ਅਕਾਊਂਟਾਂ 'ਚ ਪਾ ਦਿੱਤਾ। ਉਸ ਤੋਂ ਬਾਅਦ ਇੱਕ ਦਿਨ ਫਿਰ ਜਿੱਦ ਕਰ ਲੈਂਦਾ ਵੀ ਮੈਂ ਮਿਲਣਾ, ਬਹੁਤ ਸਮਾਂ ਲੰਘ ਗਿਆ। ਦੀਪਤੀ ਗਰਗ ਅੱਗੋਂ ਫਿਰ ਬਹਾਨੇ ਜਿਹੇ ਲਾਉਂਦੀ ਆ ਵੀ ਕੋਈ ਗੱਲ ਨਹੀਂ, ਮਿਲਦੇ ਆ, ਹਜੇ ਥੋੜ੍ਹਾ ਟਾਈਮ ਲੱਗੂਗਾ, ਮੈਂ ਠੀਕ ਨਹੀਂ, ਮੇਰੀ ਮਾਂ ਬਿਮਾਰ ਆ, ਜੇ ਵੋ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ। ਉਹ ਕਹਿੰਦਾ 1.5 ਸਾਲ ਹੋ ਗਿਆ ਮੈਨੂੰ ਤੇਰੀਆਂ ਗੱਲਾਂ ਸੁਣਦੇ ਨੂੰ, ਪਰ ਮੈਂ ਹੁਣ ਮਿਲਣਾ, ਜੋ ਮਰਜ਼ੀ ਹੋ ਜੇ, ਤੂੰ ਦੱਸ ਮੈਨੂੰ ਕਿੱਥੇ ਆ। ਚਲੋ ਜੀ, ਦੀਪਤੀ ਗਰਗ ਐਡਰੈਸ ਦੇ ਦਿੰਦੀ ਹੈ। ਉਸ ਐਡਰੈਸ ਤੇ ਪਹੁੰਚਦੇ ਆ, ਬਾਹਰ ਕੋਈ ਖੜਿਆ ਹੁੰਦਾ ਪੁਲਿਸ ਮੁਲਾਜ਼ਮ, ਉਹਦੇ ਕੋਲ ਜਾਂਦਾ, ਉਹ ਅਗਾਂਹ ਦੀਪਤੀ ਗਰਗ ਨਾਲ ਮਿਲਾ ਦਿੰਦਾ। ਹੁਣ ਜਦੋਂ ਰਾਏ ਸਿੰਘ ਦੀਪਤੀ ਗਰਗ ਦੇ ਸਾਹਮਣੇ ਜਾ ਕੇ ਬਹਿ ਜਾਂਦਾ ਤੇ ਉਹਨੂੰ ਕਹਿੰਦਾ ਵੀ ਹਾਂ, ਕੀ ਹਾਲ ਆ, ਕਿਵੇਂ ਆ? ਇਹ ਮੁੜ ਕੇ ਠਰਕਾਂ ਭੋਰਨ ਲੱਗਦਾ। ਦੀਪਤੀ ਗਰਗ ਕਹਿੰਦੀ, ਓਏ ਓਏ, ਆਹ ਕੀ, ਆਹ ਕੀ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦਾ ਕਮਲਿਆ? ਠੀਕ ਆ, ਆਪਣਾ ਫਰੈਂਡ ਸਰਕਲ ਸੀਗਾ, ਇੰਨੇ ਸਾਲਾਂ ਬਾਅਦ ਤੂੰ ਮੈਨੂੰ ਮਿਲਣ ਆਇਆ ਇੱਥੇ। ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਤੈਨੂੰ ਦੱਸਿਆ ਕਿਹਨੇ ਮੇਰੀ ਡਿਊਟੀ ਇੱਥੇ ਆ, ਤੇ ਦੂਜੀ ਗੱਲ ਇਹ ਵੀ ਤੂੰ ਗੱਲਾਂ ਕਰੀ ਕਿਵੇਂ ਦੀ ਜਾਂਦਾ? ਉਹ ਕਹਿੰਦਾ ਕਮਾਲ ਦੀ ਗੱਲ ਆ, ਤੂੰ ਮੇਰੇ ਨਾਲ ਚੈਟ ਕਰਦੀ ਰਹੀ ਐ, ਤੇਰੇ ਖਾਤੇ 'ਚ ਮੈਂ 6 ਕਰੋੜ 30 ਲੱਖ ਰੁਪਈਆ ਪਾਤਾ ਤੇ ਹੁਣ ਤੂੰ ਕਹਿੰਦੀ ਐ ਵੀ ਤੈਨੂੰ ਮੇਰੀ ਡਿਊਟੀ ਦਾ ਟਿਕਾਣਾ ਕਿਹਨੇ ਦੱਸਿਆ, ਵੀ ਤੂੰ ਇੱਥੇ ਆਇਆ ਕਿਵੇਂ, ਤੂੰ ਗੱਲਾਂ ਕਿਹੜੀਆਂ ਕਰਦਾ, ਚੈਟ ਤੇ ਤੂੰ ਮੈਨੂੰ ਲਵ you love you ਕਰਦੀ ਸੀ। ਭਰਾਵਾ, ਦੀਪਤੀ ਗਰਗ ਦਾ ਰੰਗ ਉੱਡ ਜਾਂਦਾ ਵੀ ਮੈਂ ਤੈਨੂੰ ਕਿਹੜੇ ਟਾਈਮ ਲਵ you ਕਹਿਤਾ, ਮੈਂ ਤੈਨੂੰ ਕਿਹੜੇ ਟਾਈਮ ਅਕਾਊਂਟ 'ਚ ਪੈਸੇ ਪਾਉਣ ਲਈ ਕਹਿਤਾ। ਚਲੋ ਜੀ, ਇਹ ਕੱਢ ਕੇ ਅਸੀਂ ਫੋਨ 'ਚੋਂ ਲਿਸਟਾਂ ਵਿਖਾ ਦਿੰਦਾ, ਪ੍ਰੂਫ ਇਹ ਵੀ ਰੱਖੀ ਫਿਰਦਾ ਸੀ, ਲੁੱਚਾ ਸੀ ਮਾੜਾ ਜਿਹਾ। ਤੇ ਦੀਪਤੀ ਗਰਗ ਵੀ ਹੈਰਾਨ ਹੋ ਜਾਂਦੀ ਹੈ। ਚਲੋ ਜੀ, ਮੁੜ ਕੇ ਬੰਦਾ ਦੀਪਤੀ ਗਰਗ ਨੂੰ ਆਈਡੀ ਵਿਖਾਉਂਦਾ ਵੀ ਐਸ ਆਈਡੀ ਤੂੰ ਮੇਰੇ ਨਾਲ ਚੈਟ ਕਰਦੀ ਸੀ, ਆਹ ਨੰਬਰ ਤੋਂ ਮੇਰੇ ਨਾਲ ਚੈਟ ਕਰਦੀ ਸੀ, ਤੂੰ ਫੋਨ ਕਾਲ ਵੀ ਕਰਦੀ ਸੀ, ਮੈਂ ਤੇਰੀ ਆਵਾਜ਼ ਸੁਣੀ ਹੈ ਚੰਗੀ ਤਰ੍ਹਾਂ। ਦੀਪਤੀ ਗਰਗ ਕਹਿੰਦੀ, ਭਰਾਵਾ, ਤੇਰੇ ਨਾਲ ਫਰਾਡ ਹੋ ਗਿਆ, ਮੈਂ ਕੋਈ ਤੈਨੂੰ ਲਵ you ਨਹੀਂ ਕਿਹਾ, ਕੋਈ ਮੈਂ ਤੇਰੇ ਨਾਲ ਗੱਲਬਾਤ ਨਹੀਂ ਕੀਤੀ, ਮੈਂ ਤਾਂ ਤੇਰੇ ਨਾਲ 1% ਵੀ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਕੀਤੀ। ਲੈ ਹੁਣ ਇਹਨੂੰ ਪੈ ਗਈ ਜਾਨ ਤੇ ਵੀ ਆਹ ਕੀ ਬਣ ਗਿਆ। ਉਸ ਤੋਂ ਬਾਅਦ ਫਿਰ ਉਹ ਸਾਰੀ ਜਾਂਚ ਪੜਤਾਲ ਹੁੰਦੀ ਹੈ। ਜਦੋਂ ਜਾਂਚ ਪੜਤਾਲ ਹੁੰਦੀ ਆ, ਨੰਬਰ ਦੇ ਐਡਰੈਸ ਕਢਾਏ ਜਾਂਦੇ ਆ, ਆਈਡੀ ਦਾ ਸਾਰਾ ਕੁਝ ਜਾਂਚਿਆ ਜਾਂਦਾ ਤੇ ਪਤਾ ਲੱਗਦਾ ਵੀ ਇਹ ਤਾਂ ਉਹੀ ਸੋਨੂ ਸਿੰਘ ਸੀ ਜਿਹੜਾ ਤਾਂ ਨਜ਼ਦੀਕੀ ਮਿੱਤਰ ਸੀਗਾ ਰਾਏ ਸਿੰਘ ਦਾ, ਜਿਹਦੇ ਕੋਲ ਬਹਿ ਬਹਿ ਕੇ ਪੈਗ ਲਾ ਕੇ ਕਹਿੰਦਾ ਹੁੰਦਾ ਸੀਗਾ ਵੀ ਜੇ ਕਿਤੇ ਦੀਪਤੀ ਗਰਗ ਮੈਨੂੰ ਫੋਨ ਕਰ ਲੈਣਾ, ਮੈਂ ਜਾਨ ਵੀ ਦੇ ਦਿਆਂ, ਮੈਂ ਕਰੋੜਾਂ ਰੁਪਈਆ ਪਾਣੀ ਤਰ੍ਹਾਂ ਉਹਦੇ ਤੋਂ ਬਹਾ ਦਿਆਂ। ਉਹੋ ਹੀ ਸੋਨੂ ਸਿੰਘ ਦੀਪਤੀ ਗਰਗ ਬਣ ਕੇ ਇੰਸਟਾ ਤੇ ਚੈਟ ਕਰਦਾ ਰਿਹਾ, WhatsApp ਤੇ ਕਾਲ ਕਰਦਾ ਰਿਹਾ ਤੇ ਰਾਏ ਸਿੰਘ ਨਾਲ ਫੋਨ ਤੇ ਗੱਲਬਾਤ ਕਰਨ ਲਈ ਉਹਨੇ ਇੱਕ ਕੁੜੀ ਵੀ ਨਾਲ ਰੱਖੀ ਹੋਈ ਸੀ ਆਪਦੇ ਨਾਲ, ਉਹਨੂੰ ਥੋੜ੍ਹੇ ਬਹੁਤੇ ਪੈਸੇ ਦੇ ਦਿੰਦਾ ਸੀਗਾ ਤੇ ਗੱਲ ਕਰਦਾ ਹੁੰਦਾ ਸੀ ਜਦੋਂ ਰਾਏ ਸਿੰਘ ਸ਼ਾਮ ਨੂੰ ਪੈਗ ਪੁੱਗ ਲਾ ਲੈਂਦਾ ਹੁੰਦਾ ਸੀ, ਕਿਉਂਕਿ ਪੈਗ ਲੱਗੇ 'ਚ ਬੰਦੇ ਨੂੰ ਆਵਾਜ਼ ਬੂਝ ਦੀ ਬੜੀ ਸਿਆਣ ਰਹਿੰਦੀ ਨਹੀਂ ਹੁੰਦੀ। ਹੁਣ ਰਾਏ ਸਿੰਘ ਮਾਰੇ ਮੱਥੇ ਨੂੰ ਹੱਥ, ਰੋਵੇ ਰੱਬ ਵੱਲ ਮੂੰਹ ਕਰਕੇ, ਰੱਬਾ ਆਹ ਕੀ ਬਣ ਗਿਆ ਵੀ ਮੈਂ ਸੋਨੂ ਸਿੰਘ ਨੂੰ 6 ਕਰੋੜ ਰੁਪਈਆ ਦੇ ਦਿੱਤਾ, ਵੀ ਐਡਾ ਕਲੰਨ ਦਿਮਾਗ ਵੀ ਦੀਪਤੀ ਗਰਗ ਦੇ ਚੱਕਰਾਂ ਦੇ ਵਿੱਚ ਮੈਨੂੰ ਤਾਂ ਐ ਸੀ ਵੀ ਚੱਲ ਮੈਨੂੰ ਲਵ you ਕਹਿਤਾ, ਪ੍ਰਪੋਜ਼ ਸਿਰੇ ਚੜ ਗਿਆ, ਵੀ ਚੱਲ ਹੁਣ ਹੱਥ ਪੈਰ ਮਾਰ ਲਾਂਗੇ, ਤੇ ਮੈਨੂੰ ਕੀ ਪਤਾ ਸੀ ਵੀ ਮੈਂ ਕੰਜਰ ਦਾ ਮੇਰਾ ਯਾਰ ਹੀ ਮੈਨੂੰ ਖਾ ਗਿਆ। ਚਲੋ ਜੀ, ਮੁੜ ਕੇ ਪੁਲਿਸ ਨੂੰ ਪਰਚਾ ਦਿੱਤਾ ਸੋਨੂ ਸਿੰਘ ਤੇ, ਤੇ ਸੋਨੂ ਸਿੰਘ ਪਤੰਦਰ 12-13 ਕਿੱਲੇ ਜ਼ਮੀਨ ਖਰੀਦ ਗਿਆ ਉਹ 6 ਕਰੋੜ ਦੀ, ਚੰਗੀ ਗੱਡੀ ਲੈ ਗਿਆ, ਪਤਾ ਨਹੀਂ ਨੋਵਾ ਕ੍ਰਿਸਟਾ ਲਿਆ ਕਢਾ ਕੇ, ਉਹ ਚੰਗੀ ਗੱਡੀ ਲੈ ਗਿਆ ਤੇ 12-13 ਕਿੱਲੇ ਜ਼ਮੀਨ ਲੈ ਗਿਆ। ਹੁਣ ਅਗਲਾ ਭਗੌੜਾ ਹੋ ਗਿਆ। ਹੁਣ ਇਹ ਰਾਏ ਸਿੰਘ ਨੇ ਜਦੋਂ ਘਰੇ ਦੱਸਿਆ, ਘਰੇ ਦੀ ਜਨਾਨੀ ਨੇ ਜਲੂਸ ਕੱਢਿਆ ਤੇ ਜਵਾਕਾਂ ਨੇ ਜਲੂਸ ਕੱਢਿਆ ਵੀ ਤੂੰ ਸ਼ਰਮ ਨੂੰ ਹੱਥ ਮਾਰ, ਵੀ ਤੇਰੀ ਪਤੰਦਰਾ ਉਮਰ ਕਿਹੜੀ ਹੋਈ ਪਈ ਆ, ਤੂੰ ਗਾਂਹ ਠਰਕਾਂ ਦੇ ਚੱਕਰਾਂ 'ਚ ਪਿਆ ਫਿਰਦਾ। ਨਾਲੇ ਘਰੋਂ ਗਾਲਾਂ ਖਾ ਲੀਆਂ, ਨਾਲੇ ਘਰ ਵਾਲੀ ਨੇ ਖੁੱਜਾਂ ਮਾਰੀਆਂ ਹੋਣਗੀਆਂ ਚਾਰ ਢਿੱਡ 'ਚ। ਦੇਖ ਲਓ, ਇੱਕ ਆਸ਼ਕੀ ਦੇ ਚੱਕਰ 'ਚ ਬੰਦੇ ਨੇ 6 ਕਰੋੜ ਤੇ 30 ਲੱਖ ਦੀ ਢੂਈ ਮਰਾ ਲਈ। ਤੇ ਢੂਈ ਮਾਰ ਕੌਣ ਗਿਆ? ਨਜ਼ਦੀਕੀ ਮਿੱਤਰ ਜਿਹੜਾ ਪੂਰਾ ਭੇਤੀ ਸੀਗਾ। ਆਪਾਂ ਆਮ ਹੀ ਬੈਠੇ ਬੈਠੇ ਤੇ ਯਾਰਾਂ ਮਿੱਤਰਾਂ 'ਚ ਗੱਲ ਕਰ ਲੈਂਦੇ ਹਾਂ ਹਨਾ ਯਾਰ, ਵੀ ਫਲਾਣੀ ਕੁੜੀ ਮੈਨੂੰ ਬਹੁਤ ਸੋਹਣੀ ਲੱਗਦੀ ਆ, ਵੀ ਜੇ ਕਿਤੇ ਮੈਨੂੰ ਹਾਂ ਕਰ ਦੇ ਮੈਂ ਜਾਨ ਵਾਰ ਦੂੰ, ਮੈਂ 2 ਕਿੱਲੇ ਜ਼ਮੀਨ ਨਾਲ। ਆਪਾਂ ਆਮ ਹੀ ਕਹਿੰਦੇ ਹੁੰਦੇ ਪੈਗ ਪੁੱਗ ਲਾ ਕੇ ਹਨਾ ਬੰਦਾ ਫੀਲਿੰਗ ਲੈ ਲੈਂਦਾ। ਉਹ ਰਾਏ ਸਿੰਘ ਵੀ ਕੰਜਰ ਦਾ ਫੀਲਿੰਗ ਲੈਂਦਾ ਸੀਗਾ। ਸੋਨੂ ਨੂੰ ਪਤਾ ਸੀ ਵੀ ਸਾਮੀ ਚੰਗੀ ਆ, ਕਰੋੜਾਂਪਤੀ ਬੰਦਾ, ਕਿਉਂ ਨਾ ਮੈਂ ਤੇ ਗੇਮ ਪਾ ਦਾਂ, ਖੌਰੇ ਮੈਂ ਕਾਮਯਾਬ ਹੀ ਹੋ ਜਾ। ਚਲੋ ਜੀ, ਉਹਨੇ ਗੇਮ ਪਾਈ, ਉਹ ਕਾਮਯਾਬ ਹੋ ਗਿਆ। ਉਹ ਜਦੋਂ ਆਥਣੇ ਜੇ ਰਾਏ ਸਿੰਘ ਪੈਗ ਪੁੱਗ ਲਾ ਲਿਆ ਕਰੇ, ਉਦੋਂ ਕਿਹਾ ਕਰੇ, "ਲਵ you Rai ji, love you Rai ji, 1 crore ਰੁਪਈਆ ਡਾਲੋ ਪਲੀਜ਼, 1 ਕਰੋੜ ਰੁਪਈਆ ਡਾਲੋ, ਮੁਝੇ ਅਰਜੈਂਟ ਹੈ।" ਇਹਨੇ ਮਾਂ ਦੇ ਪੁੱਤ ਨੇ ਤੈੜ ਦੇਣੇ ਕਰੋੜ ਰੁਪਈਆ ਠੋਕ ਦਿਆ ਕਰਨਾ ਉਹਨੂੰ। ਇਹਨੇ ਅਗਲੇ ਦਿਨ ਮੁਨੀਮ ਭੇਜਿਆ ਕਰਨਾ ਬੈਂਕ, ਜਾ ਕਰੋੜ ਰੁਪਈਆ ਪਵਾਇਆ, ਜਾਂ 50 ਲੱਖ ਪਵਾਇਆ, ਜਾਂ 30 ਲੱਖ ਪਵਾਇਆ। ਐ ਕਰਦਿਆਂ ਕਰਦਿਆਂ 6 ਕਰੋੜ 30 ਲੱਖ ਰੁਪਈਆ ਸੋਨੂ ਸਿੰਘ ਹੀ ਖਾ ਗਿਆ ਦੀਪਤੀ ਗਰਗ ਬਣ ਕੇ। ਤੇ ਫਿਰ ਪੁਲਿਸ ਪੁੱਛਦੀ ਵੀ ਕਲੰਨਾ, ਤੈਨੂੰ ਪਤਾ ਨਹੀਂ ਲੱਗਿਆ ਵੀ ਕੋਈ ਹੋਰ ਕੁੜੀ ਬੋਲਦੀ ਐ? ਉਹ ਕਹਿੰਦਾ ਜੀ ਆਥਣੇ ਜੇ ਫੋਨ ਕਰਦੀ ਹੁੰਦੀ ਸੀ ਵੀ ਹਾਂ ਮੈਂ ਡਿਊਟੀ ਤੋਂ ਆ ਕੇ ਫੋਨ ਕਰੂੰਗੀ, ਮੈਨੂੰ ਐਸ ਚੱਲ ਦੀਪਤੀ ਗਰਗ ਡਿਊਟੀ ਤੇ ਹੁੰਦੀ ਆ, ਡਿਊਟੀ ਤੋਂ ਆ ਕੇ ਫੋਨ ਕਰ ਰਹੀ ਆ, ਉਦੋਂ ਓਨੇ ਟਾਈਮ ਨੂੰ ਮੈਂ ਥੋੜ੍ਹਾ ਪੈਗ ਪੁੱਗ ਲਾ ਕੇ ਮਾਹੌਲ ਬਣਾ ਕੇ ਬੈਠਾ ਹੁੰਦਾ ਸੀਗਾ ਤੇ ਆਵਾਜ਼ ਵੂਜ ਦਾ ਮੈਨੂੰ ਬੜਾ ਪਤਾ ਨਹੀਂ ਲੱਗਿਆ। ਹੁਣ 6 ਕਰੋੜ ਤੇ 30 ਲੱਖ ਦੀ ਢੂਈ ਮਰਾ ਲਈ, ਨਾਲੇ ਘਰਦਿਆਂ ਸਾਹਮਣੇ ਥੂ ਥੂ ਕਰਾ ਲਈ ਤੇ ਨਾਲੇ ਰਿਸ਼ਤੇਦਾਰ ਕਹਿੰਦੇ ਹੋਣਗੇ ਵੀ ਚੰਗਾ ਸੋਹਣਾ ਕੰਮ ਕੀਤਾ ਈ, ਇੱਕ ਜਨਾਨੀ ਬਾਈ ਦੇ ਚੱਕਰਾਂ 'ਚ 6 ਕਰੋੜ 30 ਲੱਖ ਦੀ ਢੂਈ ਮਰਾ ਲਈ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਇੱਕ ਦੋ ਕਾਂਡ ਪਹਿਲਾਂ ਵੀ ਇਹੋ ਜਿਹੇ ਹੋਏ ਆ, ਕਈ ਮੁੰਡਿਆਂ ਨੇ ਹੀ ਕੁੜੀਆਂ ਬਣ ਬਣ ਕੇ ਚੈਟਾਂ ਕੀਤੀਆਂ ਤੇ ਬਹੁਤ ਸਾਰੇ ਮੁੰਡਿਆਂ ਤੋਂ ਪੈਸੇ ਖਾਧੇ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਆ ਕਿ ਭਰਾਵੋ, ਇਹੋ ਜਿਹੀ ਧੋਖਾਧੜੀ ਅੱਜ ਕੱਲ੍ਹ ਆਮ ਹੀ ਚੱਲਦੀ ਹੈ। ਸਾਡਾ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਕਿ ਲੋਕ ਵੱਧ ਤੋਂ ਜਾਗਰੂਕ ਹੋਣ, ਸੁਚੇਤ ਹੋਣ। ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।